ਦੋਸਤੋ, ਹਾਂ, ਇਹ ਦੋਸਤੋ ਫੜਾ ਦੇ। ਹਾਂ, ਇਹ ਗਿਣਾ ਦੇ, ਕੋਈ ਨਹੀਂ, ਬੱਕਰੀ ਵਾਲੇ ਗਿਣਾ ਦੇ ਪਹਿਲਾਂ, ਬੱਕਰੇ ਵਾਲੇ ਬਾਅਦ ਚ ਗਿਣਾ ਦੀ। ਚਾਰ। ਲੈ ਵੀ ਇਹ ਬੱਕਰੀ ਕਰਾਈ ਸੀਗੀ ਬਾਈ ਨੂੰ 4000 ਦੀ। ਤੇ ਇਹ ਗਿਣ ਲਾ, ਇਹ ਪਾਲਾ ਜੇਬ ਚ। ਇਹ ਬੱਕਰੇ ਦੇ ਹੋ ਗਏ ਹੁਣ। ਬੱਕਰਾ, ਇੱਕ ਬੱਕਰਾ, ਹਾਂ, ਇੱਕ ਬੱਕਰਾ ਦਵਾਇਆ ਸੀਗਾ ਬਾਈ ਨੂੰ ਆਪਾਂ ਬੂਰ ਕੰਨਾ ਪਰਵਿੰਦਰ ਨੂੰ। ਠੀਕ ਆ ਬਾਈ।
100 ਤੇਰਾ ਰਹਿ ਗਿਆ, ਮੈਂ ਟੁੱਟੇ ਹੈਗੇ ਬੱਕਰੀ ਵਾਲਿਆਂ ਦੇ।
ਕੋਈ ਹਾਂ, ਚਲੋ ਕੋਈ ਨਹੀਂ। ਬਾਈ, ਆਪਣਾ ਪਿੰਡ ਦੱਸ ਦੀ ਬਾਈ, ਕਿਹੜਾ ਸੀਗਾ? ਥਰਾਜ ਵਾਲਾ। ਕਿੰਨੇ ਕਿੰਨੇ ਜਾਨਵਰ ਲੈ ਕੇ ਆਏ ਸੀ ਬਾਈ? ਤੇ 6 ਕਿੰਨੇ ਵੇਚ ਗਏ? ਪੰਜ ਵੇਚ ਗਏ। ਲੈ ਵੀ ਦੋਸਤੋ, 6 ਜਾਨਵਰ ਲੈ ਕੇ ਆਏ ਸੀ, ਥਰਾਜ ਵਾਲੇ ਤੋਂ ਆਏ ਸੀ ਬਾਈ, ਤੇ 6 ਜਾਨਵਰ ਲੈ ਕੇ ਪੰਜ ਵੇਚ ਗਏ ਆ। ਬਾਈ, ਬੱਕਰੀ ਮੰਡੀ ਕਿਵੇਂ ਪ੍ਰਬੰਧ ਲੱਗੇ ਵੀ ਤੁਹਾਨੂੰ ਬੱਕਰਾ ਮੰਡੀ ਦੇ? ਬਹੁਤ ਵਧੀਆ। ਠੀਕ ਆ ਬਾਈ, ਤੁਸੀਂ ਜਰੂਰ ਪਹੁੰਚਿਆ ਕਰਨਾ, ਹਰ ਸੋਮਵਾਰ ਬੱਕਰਾ ਮੰਡੀ ਲੱਗਦੀ ਆ।
ਮੇਰੇ ਨਹੀਂ ਕਰਾਤਾ ਤੇ ਦੂਜੀ ਲਿਖਾਈ
ਲੈ ਵੀ ਬਾਈ, ਪੈਸੇ ਗਿਣਾਈ ਜਾਂਦਾ।
ਬੱਕਰਾ ਵਿਕਾਈ ਤੇਰਾ ਕਿੰਨੇ ਦਾ ਵਿਕਾਈ ਤੇ ਕਿੰਨੇ ਦਾ ਲਿਆ ਤੂੰ? 6200 ਦਾ।
6200 ਦਾ ਲਿਆ ਸੀ ਬਈ ਬੱਕਰਾ।
ਆ ਖੁੱਲੇ ਦੇਵਾਂ ਤੈਨੂੰ?
ਬਾਈ, ਕਿਹੜਾ ਪਿੰਡ ਸੀ ਆਪਣਾ? ਹਾਂਜੀ, ਥਰਾਜ ਵਾਲਾ। ਬਾਈ ਥਰਾਜ ਵਾਲੇ ਤੋਂ ਕਿੰਨੇ ਨਗ ਲੈ ਕੇ ਆਏ ਸੀ ਬਾਈ? 6 ਨਗ। ਕਿੰਨੇ ਵੇਚ ਗਏ ਬਾਈ? ਪੰਜ ਵੇਚ ਗਏ। ਠੀਕ ਆ ਬਾਈ, ਆਪਣਾ ਕਿਹੜਾ ਪਿੰਡ ਸੀ ਖਰੀਦਣਾ? ਮਲੋਟ। ਲੈ ਵੀ ਬਾਈ ਮਲੋਟ ਵਾਲੇ ਨੇ ਨਗ ਖਰੀਦੇ ਸੀਗੇ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ। ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ।
ਲਾ ਲਾ, ਉਹਦੀ ਬੋਲੀ ਕਿੱਥੋਂ ਤੱਕ
ਆ ਗਈ ਬਾਈ ਜੋੜੀ।